ਇੱਕ ਟੈਚੀ ਲਓ, ਨਾਲ ਚਾਰ ਟੈਚੀ ਫ੍ਰੀ।
ਕੀ ਇੱਕ ਦੇ ਦਾਮ ਤੇ ਚਾਰ ਲੈ ਜਾਓ ਜੀ, ਲੈ ਜਾਓ। ਅਰੇ ਵਾਹ,
ਇੱਕ ਦੇ ਨਾਲ ਚਾਰ ਫ੍ਰੀ। ਬਜਾਜ ਦੇ ਬਲੋਅਰ ਤੇ ਤੁਹਾਨੂੰ ਜਿਹੜਾ ਆਫ ਦਿੱਤਾ ਜਾਊਗਾ ਉਹ ਸੱਠ ਪਰਸੈਂਟ
ਬਜਾਜ ਦੇ ਬਲੋਰ ਗਾਹਕਾਂ ਦੀ ਚਾਂਦੀ ਹੋਣ ਵਾਲੀ ਹੁਣ।
ਪੂਰੀ ਚਾਂਦੀ ਹੋਣ ਵਾਲੀ ਹੈ ਜੀ। ਬਜਾਜ ਦੇ ਜਿੰਨੇ ਗੀਜ਼ਰ ਮੇਰੇ ਕੋਲੇ ਪਏ ਆ, ਇਹਨਾਂ ਗੀਜ਼ਰਾਂ ਦੇ ਉੱਪਰ ਵੀ ਸੱਠ ਪਰਸੈਂਟ, ਜਿਹੜੇ ਬਜਾਜ ਦੇ ਹੀਟਰ ਪਏ ਆ, ਇਹਨਾਂ ਹੀਟਰਾਂ ਤੇ ਵੀ ਸੱਠ percent. Front load, top load, semi automatic ਸਾਰੀਆਂ ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ ਜੀ।
ਹੂੰ ਹੂੰ
ਜੋ ਰੇਟ ਉੱਪਰ ਮੈਂਸ਼ਨ ਹੈ, ਇਹਦੇ ਤੋਂ ਪੰਦਰਾਂ percent extra discount up to ਛੱਬੀ ਜਨਵਰੀ ਹੋਰ ਦਿੱਤਾ।
ਹੂੰ ਅਰੇ ਵਾਹ ਜੀ ਵਾਹ।
ਦਸ ਹਜ਼ਾਰ ਰੁਪਏ ਦਾ ਬਿੱਲ ਕਿਚਨ ਦੇ ਸਮਾਨ ਦਾ ਜਿਹਦਾ ਬਣੂਗਾ, ਕੀ ਕਰੀਏ?
ਹੂੰ
ਚਲੋ ਪੰਜ ਹਜ਼ਾਰ ਰੁਪਏ ਦਾ ਸਪੀਕਰ, ਦਸ ਹਜ਼ਾਰ ਰੁਪਏ ਦਾ ਬਿੱਲ ਬਣੂਗਾ, ਪੰਜ ਹਜ਼ਾਰ ਰੁਪਏ ਦਾ ਸਪੀਕਰ ਅਪ ਟੂ ਛੱਬੀ ਜਨਵਰੀ, ਉਹ ਵੀ ਆਫਰ।
ਆਫਰ ਤਾਂ ਦੇਣਾ ਬਣਦਾ ਹੀ ਹੈ। ਉਹ ਦੇਖ ਲਓ, ਸੋਚ ਸਮਝ ਕੇ ਬੋਲੋ, Online ਬੋਲ ਰਹੇ ਹੋ ਤੁਸੀਂ।
ਚਲੋ ਜੋ ਕਹਤਾ ਸੋ ਕਹਤਾ ਜੀ। ਪੰਜ ਹਜ਼ਾਰ ਤੇ ਦੋ ਹਜ਼ਾਰ ਦਾ ਸਪੀਕਰ ਕਰ ਦਿੰਦੇ ਆ।
ਅੱਛਾ ਜੀ,
ਹਾਂ, ਐਂ ਕਰ ਲਓ, ਜਿਹੜਾ ਬੰਦਾ ਪੰਜ ਹਜ਼ਾਰ ਰੁਪਏ ਦਾ ਸਮਾਨ ਲੈਂਦਾ,
ਇਹ ਤੁਸੀਂ ਐਵੇਂ ਹੀ ਬੋਲ ਰਹੇ ਹੋ ਰੈਂਡਮਲੀ, ਤੁਸੀਂ ਇਹ ਮੁੱਕਰ ਜਾਣਾ ਬਾਅਦ ਚ ਗਾਹਕ ਨਹੀਂ ਆਇਆ ਤਾਂ।
ਕੋਈ ਵੀ ਕੋਈ ਵੀ ਕਸਟਮਰ ਤੁਹਾਨੂੰ ਫੋਨ ਕਰਕੇ ਲਾਂਭਾ ਦਵੇ, ਆ ਸਾਡੀ ਜ਼ਿੰਮੇਵਾਰੀ ਹੈ ਜੀ, ਜੋ ਕਵਾਂਗੇ ਉਹ ਦਵਾਂਗੇ।
ਹੂੰ ਹੂੰ ਦਸ ਹਜ਼ਾਰ ਦੀ ਸ਼ਾਪਿੰਗ ਤੇ ਦੇਖ ਲਓ, ਹੁਣ ਪੰਜ ਹਜ਼ਾਰ ਦਾ ਸਪੀਕਰ ਬਿਲਕੁਲ ਫ੍ਰੀ ਹੈ। ਜੇ ਨਹੀਂ ਦਿੰਦੇ ਤੇ ਮਿਸਟਰ ਜੋਏ ਨੂੰ ਆ ਕੇ ਫੜ ਸਕਦੇ ਹੋ ਤੁਸੀਂ। ਕੋਈ ਫੰਕਸ਼ਨ ਹੈ, ਕੋਈ ਵਿਆਹ ਸ਼ਾਦੀ, ਛੋਟੀ ਮੋਟੀ ਕਿੱਟੀ ਪਾਰਟੀ ਹੈ, ਕੁਝ ਵੀ, ਐਨੀਵਰਸਰੀ ਹੈ, ਬਰਥਡੇ, ਆ ਸਪੀਕਰ ਬਾ ਕਮਾਲ ਕੰਮ ਕਰਨਗੇ।
ਆਹ ਸਪੀਕਰ ਪੰਜ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੱਚੀ ਹਜ਼ਾਰ ਰੁਪਏ ਤੱਕ ਇਹਨਾਂ ਸਾਰੀ ਰੇਂਜ ਜਿਹੜੀ ਹੈਗੀ ਹੈ ਕੰਪਲੀਟ ਹੋ ਜਾਂਦੀ ਹੈ। ਕੋਈ ਵੀ ਚਿਮਨੀ ਲਾਉਂਗੇ, ਇੱਕ ਬਟਰਫਲਾਈ ਦਾ ਚੁੱਲ੍ਹਾ ਨਾਲ ਫ੍ਰੀ, ਪੈਂਹਠ percent off on premium shoes. ਦੋ ਲੱਖ ਵਾਲਾ ਲੈਪਟਾਪ ਸਾਡੇ ਕੋਲੇ ਪਚੱਤਰ ਹਜ਼ਾਰ ਰੁਪਏ ਦਾ ਮਿਲੂ।
ਬੜਾ ਨਾਮ ਸੁਣਿਆ ਸੀ ਰੋਇਲ ਮਾਲ ਦਾ, ਕਹਿੰਦੇ ਵੀ ਇੱਥੇ ਆ ਕੇ ਹਰ ਚੀਜ਼ ਜਿਹੜੀ ਘਰ ਦੇ ਵਿੱਚ ਚਾਹੀਦੀ ਹੈ ਸਾਨੂੰ, ਚਾਹੇ ਉਹ ਸੂਈ ਤੋਂ ਲੈ ਕੇ ਵੱਡੀ ਪਹਾੜ ਤੱਕ, ਆਪਾਂ ਕਹਿ ਸਕਦੇ ਘਰ ਦੇ ਵਿੱਚ ਜਿਹੜੀ ਵੀ ਚੀਜ਼ ਯੂਜ਼ ਹੁੰਦੀ ਹੈ, ਆਪਾਂ ਕਹਿ ਸਕਦੇ ਹਾਂ, ਚਾਹੇ ਉਹ ਗਿਫਟ ਆਈਟਮ ਹੈ ਜਾਂ ਆਪਣਾ ਨਵਾਂ ਘਰ ਬਣਾਉਣ ਲਈ ਕੋਈ ਵੀ ਵਧੀਆ ਤੋਂ ਵਧੀਆ ਚੀਜ਼ ਚਾਹੀਦੀ ਹੈ, ਸਭ ਕੁਝ ਇੱਥੇ ਮੌਜੂਦ ਹੈ। ਬੜੀਆਂ ਧੁੰਮਾਂ ਪਾਈਆਂ। ਆਓ ਦੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਓਨਰ ਨੇ, ਉਹਨਾਂ ਨੂੰ ਪੁੱਛਦੇ ਹਾਂ ਆਫਰ ਕੀ ਕੀ ਲੈ ਕੇ ਆਏ ਨੇ ਇਸ ਵਾਰ। ਸਰ, ਬੜਾ ਨਾਮ ਸੁਣਿਆ ਰਾਇਲ ਮਾਲ ਦਾ, ਕਿਹੜੀਆਂ ਧੁੰਮਾਂ ਪਾਈਆਂ ਹੋਈਆਂ ਤੁਸੀਂ ਇੱਥੇ, ਲੋਕ ਬੜੇ ਪਾਗਲ ਹੋਏ ਜਾ ਰਹੇ, ਕਹਿੰਦੇ ਹੋਰ ਕਿਤੇ ਜਾਣਾ ਹੀ ਨਹੀਂ, ਰਾਇਲ ਮਾਲ ਜਾਣਾ ਸਿਰਫ। ਹਰ ਚੀਜ਼ ਤੁਸੀਂ ਅਵੇਲੇਬਲ ਕਰਾਈ, ਇੰਨੇ ਡਿਸਕਾਊਂਟ ਦੇਈ ਜਾਂਦੇ ਹੋ, ਕ੍ਰੇਜ਼ੀ ਹੋਏ ਹੋਏ ਲੋਕ। ਇਹੋ ਜਿਹੇ ਕੀ ਆਫਰ ਲੈ ਕੇ ਆਏ ਹੋ ਤੁਸੀਂ?
ਚਲਾਓ, ਤੁਹਾਡੀਆਂ ਅੱਖਾਂ ਨਾਲ ਹੀ ਤੁਹਾਨੂੰ ਆਫਰਸ ਦਿਖਾਉਂਦੇ ਆ ਜੋ ਹੈਗੀਆਂ।
ਜੀ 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 ਬਿਲਕੁਲ।
ਆਓ ਪਲੀਜ਼। ਸਾਡੇ ਕੋਲੇ ਜੇ ਆਪਾਂ ਸਟਾਰਟ ਕਰਦੇ ਹਾਂ ਰੈਫਰੀਜਰੇਟਰ ਦੀ ਰੇਂਜ ਤੋਂ, ਤਾਂ ਕੈਮਰਾਮੈਨ ਸਾਹਿਬ ਨੂੰ ਮੈਂ ਰਿਕੁਐਸਟ ਕਰੂੰਗਾ ਉਹ ਸਾਰੀ ਦੀ ਸਾਰੀ ਰੇਂਜ ਦਿਖਾ ਦੇ।
ਹੂੰ ਹੂੰ
ਸਾਡੇ ਕੋਲੇ ਹਰ ਵੱਡੇ ਤੋਂ ਵੱਡੇ ਸਾਈਜ਼ ਤੋਂ ਲੈ ਕੇ ਛੋਟੇ ਤੋਂ ਛੋਟਾ ਹਰ ਸਾਈਜ਼ ਅਵੇਲੇਬਲ ਹੋ ਜਾਏਗਾ। ਕਿਸੇ ਨਾ ਕਿਸੇ ਦਸ ਚੋਂ ਇੱਕ ਫਰਿੱਜ ਤੇ ਆਹ ਡੈਂਟ ਆ ਗਿਆ।
ਜੀ
ਇਸ ਡੈਂਟ ਦਾ ਕਿਸੇ ਵੀ ਤਰ੍ਹਾਂ ਦੀ ਕੋਈ ਵਰਕਿੰਗ ਦਾ ਇਹਦੇ ਵਿੱਚ ਡਿਫਰੈਂਸ ਨਹੀਂ ਆਇਆ, ਬਿਲਕੁਲ ਨਵੀਂ ਹੈ, ਬ੍ਰੈਂਡ ਨਿਊ ਹੈ।
ਹੂੰ ਹੂੰ
ਆਪਾਂ ਖੋਲ ਕੇ ਦਿਖਾ ਸਕਦੇ ਹਾਂ, ਆਹੀ ਦਿਖਾਉਂਦੇ ਹਾਂ ਇਹਨਾਂ ਨੂੰ।
ਬਿਲਕੁਲ।
ਪਰ ਇਹਦੇ ਨਾਲ ਕਸਟਮਰ ਨੂੰ ਜੋ ਰੇਟ ਦਾ ਫਰਕ ਪੈ ਗਿਆ, ਉਹਨੂੰ ਆਹ ਮੋਟਾ ਮੋਟੀ ਅੱਧ ਰੇਟ ਦੇ ਵਿੱਚ ਮਿਲ ਗਈ।
ਹਾਂ, ਅੱਛਾ ਜੀ।
ਜਿਹੜੇ ਕਸਟਮਰ ਦੇ ਆਹ ਬੈਨੀਫਿਟ ਹੁੰਦੇ, ਇਸ ਕਰਕੇ ਲੋਕ ਭੱਜ ਕੇ ਆਉਂਦੇ ਆ ਜੀ।
ਹਾਂ
ਸਾਫ਼ ਲੈਣਾ ਤਾਂ ਉਹ ਵੀ ਆਪਸ਼ਨ ਅਵੇਲੇਬਲ ਹੈ, ਉਹਦੇ ਵਿੱਚ ਡਿਸਕਾਊਂਟ ਅੱਧ ਨਹੀਂ ਮਿਲੂਗਾ, ਚਾਲੀ ਪਰਸੈਂਟ ਮਿਲ ਜੂਗਾ।
ਜੀ, ਹਾਂ
ਆਹ ਨਾਲ ਪੀਸ ਪਿਆ, ਆਹ ਬਿਲਕੁਲ ਲੈਮੀਨੇਟਡ ਹੈ, ਚਾਲੀ ਪਰਸੈਂਟ ਆਫ ਤੁਹਾਨੂੰ ਇਸ ਤੇ ਵੀ ਮਿਲੇਗਾ।
ਬਿਲਕੁਲ। ਹੂੰ ਇਹ ਆਫਰ ਤੁਸੀਂ ਕੋਈ ਖਾਸ ਵਜ੍ਹਾ ਹੈ ਉਹਦੇ ਲਈ ਲਾਇਆ ਜਾਂ ਮਤਲਬ ਹਮੇਸ਼ਾ ਹੀ ਰਹਿੰਦਾ ਆਫਰ?
ਦੇਖੋ ਜੀ, ਅਸੀਂ ਹਰ ਦਿਨ ਤਿਉਹਾਰ ਤੇ ਆਫਰਸ ਰੈਗੂਲਰ ਦਿੰਦੇ ਰਹਿੰਦੇ ਹਾਂ।
ਹੂੰ
ਐਤਕੀ ਹੁਣ ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਆ ਰਿਹਾ ਹੈ, ਛੱਬੀ ਜਨਵਰੀ ਤੱਕ, ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਤੱਕ ਆਹ ਜਿਹੜੀਆਂ ਵੀ ਅੱਜ ਆਪਾਂ ਆਫਰਸ ਡਿਸਕਸ ਕਰਾਂਗੇ, ਆਹ ਵੈਲਿਡ ਰਹਿਣਗੀਆਂ।
ਜੀ। ਹੂੰ ਹੂੰ
ਜਨਵਰੀ ਤੇ ਫਰਵਰੀ ਆਹ ਦੋਨੇ ਮਹੀਨੇ ਬਹੁਤ ਠਰਨ ਵਾਲੇ ਆ ਗਏ ਆ।
ਹੂੰ
ਪਰ ਜੇ ਤੁਸੀਂ ਆਪਦੇ ਕਮਰੇ ਦੇ ਵਿੱਚ ਆਇਲ ਹੀਟਰ ਯੂਜ਼ ਕਰੋਗੇ ਤਾਂ ਤੁਸੀਂ ਗਰਮੀ ਦਾ ਅਹਿਸਾਸ ਹੀ ਫੀਲ ਕਰੋਗੇ।
ਹੂੰ ਹੂੰ
ਸੋ ਸਾਡੇ ਕੋਲੇ ਹਰ ਤਰ੍ਹਾਂ ਦਾ ਹੀਟਰ ਹੈ।
ਅੱਛਾ,
ਇਸ ਟਾਈਮ ਤੇ ਹੀਟਰਾਂ ਦੇ ਉੱਪਰ ਪੰਜਾਹ percent off regular up to ਛੱਬੀ ਜਨਵਰੀ ਤੁਹਾਨੂੰ ਰੈਗੂਲਰ ਮਿਲੂਗਾ। ਬਜਾਜ ਦੇ ਬਲੋਅਰ ਤੇ ਤੁਹਾਨੂੰ ਜਿਹੜਾ ਆਫ ਦਿੱਤਾ ਜਾਊਗਾ ਉਹ ਸੱਠ ਪਰਸੈਂਟ ਜੀ, ਪੰਜਾਹ ਪਲੱਸ ਦਸ।
ਬਜਾਜ ਦੇ ਬਲੋਰ ਸੱਠ ਪਰਸੈਂਟ? ਨਹੀਂ, ਤੁਸੀਂ ਝੂਠ ਬੋਲ ਰਹੇ ਹੋ। ਪੰਜਾਹ ਤਾਂ ਤੁਸੀਂ ਉੱਧਰ ਦੇ ਰਹੇ ਹੋ, ਇੱਧਰ ਸੱਠ ਦੇ ਰਹੇ ਹੋ।
ਇਧਰ ਸੱਠ ਦੇ ਰਹੇ ਆ, ਟਾਈਮ ਜਾ ਰਿਹਾ ਹੈ, ਸਟਾਕ ਦਾ ਇਹਨੂੰ ਨਿਬੇੜਨ ਦਾ ਫਾਇਦਾ ਹੈ, ਇਸ ਕਰਕੇ ਦਸ ਪਰਸੈਂਟ ਐਕਸਟਰਾ ਆਫਰ ਦੇ ਕੇ ਆ ਮਾਲ ਕੱਢ ਦਿਆਂਗੇ।
ਅੱਛਾ, ਹੂੰ ਅੱਛਾ, ਮਤਲਬ ਗਾਹਕਾਂ ਦੀ ਚਾਂਦੀ ਹੋਣ ਵਾਲੀ ਹੁਣ।
ਪੂਰੀ ਚਾਂਦੀ ਹੋਣ ਵਾਲੀ ਹੈ ਜੀ। ਬਜਾਜ ਦੇ ਜਿੰਨੇ ਗੀਜ਼ਰ ਮੇਰੇ ਕੋਲੇ ਪਏ ਆ, ਇਹਨਾਂ ਗੀਜ਼ਰਾਂ ਦੇ ਉੱਪਰ ਵੀ ਸੱਠ ਪਰਸੈਂਟ, ਜਿਹੜੇ ਬਜਾਜ ਦੇ ਹੀਟਰ ਪਏ ਆ, ਇਹਨਾਂ ਹੀਟਰਾਂ ਤੇ ਵੀ ਸੱਠ ਪਰਸੈਂਟ।
ਰੋਡ ਲਗਾ ਕੇ ਨਹਾਉਣ ਦੀ ਲੋੜ ਨਹੀਂ, ਗੀਜ਼ਰ ਲਾਇਓ ਵੀ ਸੱਠ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲਣ ਵਾਲਾ ਹੈ। ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਆ ਰਿਹਾ ਹੈ, ਕਿਉਂ ਨਾ ਫਿਰ ਗੱਫੇ ਲੁੱਟੋ ਵੀ, ਤੁਸੀਂ ਵੀ ਆਓ ਰਾਇਲ ਮਾਲ ਦੇ ਉੱਤੇ।
Front load, top load, semi automatic ਸਾਰੀਆਂ ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ ਜੀ।
ਹੂੰ ਹੂੰ
ਰੇਟ ਵੈਸੇ ਮੇਰੇ ਕੋਲੇ ਹਰ ਇੱਕ ਰੇਟ ਇਹਦੇ ਉੱਪਰ ਮੈਂਸ਼ਨ ਹੈ।
ਹੂੰ ਕੁਆਂਟੀਟੀ ਵੀ ਹੈ ਵੀ ਕਿੰਨੇ ਕੇਜੀ ਦੀ ਹੈ, ਅੱਠ ਕੇਜੀ, ਸੱਤ ਕੇਜੀ ਸਾਰੀ ਹੈ।
ਚਲੋ ਹੁਣ ਤੁਹਾਨੂੰ ਹੋਰ ਆਫਰ ਦਿੰਨੇ ਆ ਜੀ। ਜੋ ਰੇਟ ਉੱਪਰ ਮੈਂਸ਼ਨ ਹੈ, ਇਹਦੇ ਤੋਂ ਪੰਦਰਾਂ percent extra discount up to ਛੱਬੀ ਜਨਵਰੀ ਹੋਰ ਦਿੱਤਾ।
ਹੂੰ ਅਰੇ ਵਾਹ ਜੀ ਵਾਹ।
ਇੱਕ ਆਫਰ ਤੁਹਾਨੂੰ ਹੋਰ ਦਿੱਤੀ, ਜਿਹੜਾ ਵੀ ਬੰਦਾ ਦਸ ਹਜ਼ਾਰ ਰੁਪਏ ਦਾ ਬਿੱਲ ਕਿਚਨ ਦੇ ਸਮਾਨ ਦਾ ਜਿਹਦਾ ਬਣੂਗਾ, ਕੀ ਕਰੀਏ?
ਹੂੰ ਹੂੰ
ਚਲੋ ਪੰਜ ਹਜ਼ਾਰ ਰੁਪਏ ਦਾ ਸਪੀਕਰ, ਦਸ ਹਜ਼ਾਰ ਰੁਪਏ ਦਾ ਬਿੱਲ ਬਣੂਗਾ, ਪੰਜ ਹਜ਼ਾਰ ਰੁਪਏ ਦਾ ਸਪੀਕਰ ਅਪ ਟੂ ਛੱਬੀ ਜਨਵਰੀ, ਉਹ ਵੀ ਆਫਰ।
ਆਫਰ ਤਾਂ ਦੇਣਾ ਬਣਦਾ ਹੀ ਹੈ। ਉਹ ਦੇਖ ਲਓ, ਸੋਚ ਸਮਝ ਕੇ ਬੋਲੋ, Online ਬੋਲ ਰਹੇ ਹੋ ਤੁਸੀਂ।
ਚਲੋ ਜੋ ਕਹਤਾ ਸੋ ਕਹਤਾ ਜੀ, ਦਵਾਂਗੇ ਜੀ।
ਅਰੇ ਵਾਹ ਜੀ ਵਾਹ।
ਹਰ ਤਰ੍ਹਾਂ ਦੀ L E D, ਹਰ ਕੰਪਨੀ ਦੀ L E D, ਛੋਟਾ ਬ੍ਰਾਂਡ, ਵੱਡਾ ਬ੍ਰਾਂਡ, ਹਰ ਤਰ੍ਹਾਂ ਦਾ ਬ੍ਰਾਂਡ, ਬੱਤੀ ਇੰਚੀ ਸਾਈਜ਼ ਤੋਂ ਲੈ ਕੇ ਪਚੱਤਰ ਇੰਚ ਸਾਈਜ਼ ਤੱਕ ਰਾਈਟ now available ਹੈ।
ਹੂੰ ਹੂੰ ਹੂੰ
ਬੱਤੀ ਇੰਚ ਦੀ L E D ਸੱਤ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਸਮਾਰਟ ਐਂਡਰੋਇਡ ਕੰਪਲੀਟ, ਜਿਹੜੀ ਫੁੱਲੀ ਲੋਡਡ ਹੈ।
ਹੂੰ
ਉਸ ਤੋਂ ਬਾਅਦ ਆ ਗਈ ਜੀ ਤਰਤਾਲੀ ਇੰਚ ਦੀ L E D। ਉਹ ਤੁਹਾਨੂੰ ਤੇਰਾਂ ਤੋਂ ਚੌਦਾਂ ਹਜ਼ਾਰ ਤੋਂ ਸਟਾਰਟ ਹੋ ਕੇ ਵੀਹ ਬਾਈ ਹਜ਼ਾਰ ਤੱਕ ਫੋਰ ਕੇ ਟੌਪ ਮਾਡਲ ਸਾਰੇ ਮਿਲ ਜਾਣਗੇ।
ਬਸ ਤੇਰਾਂ ਚੌਦਾਂ ਤੋਂ ਸਟਾਰਟ?
ਤੇਰਾਂ ਚੌਦਾਂ ਤੋਂ ਤਰਤਾਲੀ ਇੰਚ ਦੀ L E D ਫੁੱਲੀ, ਜਿਹਦੇ ਚ ਸਾਰੇ ਫੰਕਸ਼ਨ ਸਮਾਰਟ, ਉਹ ਮਿਲ ਜੂਗੀ ਤੁਹਾਨੂੰ।
ਅਰੇ ਵਾਹ।
ਆਹ ਤਰਤਾਲੀ ਇੰਚ ਦੀ L E D Thomson ਦੀ ਹੈ।
ਜੀ।
ਇਹਦਾ ਰੇਟ ਅਸੀਂ ਨਾਰਮਲ ਜਿਹੜਾ ਡਿਸਕਾਊਂਟ ਲਾ ਕੇ ਅਠਾਰਾਂ ਹਜ਼ਾਰ ਰੱਖਿਆ ਹੋਇਆ।
ਜੀ।
ਆ Online ਵੀ ਛੱਬੀ ਹਜ਼ਾਰ ਦੀ ਹੈ।
ਜੀ।
ਅਠਾਰਾਂ ਤਾਂ ਚਲੋ ਅਸੀਂ ਪਹਿਲਾਂ ਹੀ ਵੇਚਦੇ ਪਏ ਹਾਂ। ਇਹਦੇ ਚੋਂ ਪੰਦਰਾਂ ਪਰਸੈਂਟ ਹੋਰ ਘਟਾਓ ਜੀ।
ਅੱਛਾ ਜੀ।
ਉਹ ਘਟ ਕੇ ਆਹ ਤੁਹਾਡੀ ਪੈ ਗਈ ਜੀ ਤੁਹਾਨੂੰ ਸੋਲਾਂ ਹਜ਼ਾਰ ਦੀ, ਪਲੱਸ ਦਸ ਹਜ਼ਾਰ ਤੋਂ ਉੱਪਰ ਵਾਲੀ ਆਫਰ ਇੱਥੇ ਵੀ ਲਾਗੂ ਹੈ, ਪੰਜ ਹਜ਼ਾਰ ਰੁਪਏ ਦਾ ਸਪੀਕਰ ਨਾਲ ਉਹ ਵੀ ਗਿਫਟ।
ਹੂੰ। ਵਾਹ ਜੀ ਵਾਹ।
ਆ ਪਚੱਤਰ ਇੰਚ ਦੀ L E D ਹੈ ਜੀ।
ਹੂੰ।
ਇਹਦਾ ਡਿਸਕਾਊਂਟ ਕਰਕੇ ਅਸੀਂ ਸੇਲ ਪ੍ਰਾਈਸ ਪਚੱਤਰ ਹਜ਼ਾਰ ਰੁਪਇਆ ਰੱਖਿਆ ਸੀ, ਪਰ ਚਲੋ ਅਪ ਟੂ ਛੱਬੀ ਜਨਵਰੀ ਪੰਦਰਾਂ ਪਰਸੈਂਟ ਹੋਰ ਘਟਾਓ ਜੀ, ਦਸ ਹਜ਼ਾਰ ਰੁਪਇਆ ਹੋਰ ਘਟ ਗਿਆ, ਰਹਿ ਗਈ ਪੈਂਹਠ ਹਜ਼ਾਰ ਰੁਪਏ ਦੀ, ਨਾਲ ਸਪੀਕਰ ਉਹ ਵੀ ਗਿਫਟ।
ਹੂੰ। ਹੂੰ। ਅਰੇ ਵਾਹ। ਅਰੇ ਵਾਹ ਜੀ ਵਾਹ। ਸਰ, ਕੋਈ ਖਾਸ ਇਦਾਂ ਦਾ ਆਫਰ ਦੱਸੋ ਜਿਹੜਾ ਤੁਸੀਂ ਕਿਹਾ ਹੁਣ ਚਾਲੀ ਪੰਜਾਹ ਤੱਕ ਦਾ ਤਾਂ ਦੱਸਤਾ ਤੁਸੀਂ, ਲੇਕਿਨ ਛੋਟੇ ਮੋਟੇ ਗਾਹਕ ਵੀ ਤਾਂ ਹੁੰਦੇ ਆ ਵਿਚਾਰੇ ਜਿਹੜੇ ਨਹੀਂ ਇੰਨੇ ਵੱਡੀ ਸ਼ਾਪਿੰਗ ਕਰ ਸਕਦੇ, ਉਹਨਾਂ ਲਈ ਕੀ ਆਫਰ ਹੈ?
ਉਹਨਾਂ ਲਈ ਆਫਰ ਹਜੇ ਆਪਾਂ ਸੋਚੀ ਤਾਂ ਹੈ ਨਹੀਂਗੀ, ਪਰ ਚਲੋ ਜੀ ਐਂ ਕਰਦੇ ਆ, ਪੰਜ ਹਜ਼ਾਰ ਤੇ ਦੋ ਹਜ਼ਾਰ ਦਾ ਸਪੀਕਰ ਕਰ ਦਿੰਦੇ ਆ।
ਹੂੰ। ਅੱਛਾ ਜੀ।
ਹਾਂ, ਐਂ ਕਰ ਲਓ, ਜਿਹੜਾ ਬੰਦਾ ਪੰਜ ਹਜ਼ਾਰ ਰੁਪਏ ਦਾ ਸਮਾਨ ਲੈਂਦਾ,
ਇਹ ਤੁਸੀਂ ਐਵੇਂ ਹੀ ਬੋਲ ਰਹੇ ਹੋ ਰੈਂਡਮਲੀ, ਤੁਸੀਂ ਇਹ ਮੁੱਕਰ ਜਾਣਾ ਬਾਅਦ ਚ ਜਦੋਂ ਗਾਹਕ ਨਹੀਂ ਆਇਆ ਤਾਂ।
ਕੋਈ ਵੀ ਕੋਈ ਵੀ ਕਸਟਮਰ ਤੁਹਾਨੂੰ ਫੋਨ ਕਰਕੇ ਲਾਂਭਾ ਦਵੇ, ਆ ਸਾਡੀ ਜ਼ਿੰਮੇਵਾਰੀ ਹੈ ਜੀ, ਜੋ ਕਵਾਂਗੇ ਉਹ ਦਵਾਂਗੇ।
ਹੂੰ। ਹੂੰ। ਮਤਲਬ ਪੰਜ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਦੋ ਹਜ਼ਾਰ ਦਾ ਸਪੀਕਰ ਫ੍ਰੀ?
ਬਿਲਕੁਲ ਫ੍ਰੀ ਜੀ, ਬਿਲਕੁਲ ਸੱਚੀ ਕਹਿ ਰਹੇ ਆ ਜੀ, ਔਨ ਕੈਮਰਾ ਕਹਿ ਰਹੇ ਆ ਜੀ।
ਸੱਚੀ ਕਹਿ ਰਹੇ ਹੋ? ਔਨ ਕੈਮਰਾ ਬੋਲ ਰਹੇ ਹੋ ਤੁਸੀਂ? ਹੂੰ।
ਤੁਸੀਂ, ਮੈਂ ਹਮੇਸ਼ਾ ਅਵੇਲੇਬਲ ਰਹਿਣਾ ਮਾਲ 'ਚ, ਕੋਈ ਵੀ ਕਸਟਮਰ ਮੇਰੇ ਕੋਲੇ ਆ ਸਕਦਾ, ਮੈਨੂੰ ਮਿਲ ਸਕਦਾ।
ਹੂੰ।
ਜਿੰਨੇ ਸਪੀਕਰ ਪਏ ਆ ਜੀ, ਜਿੰਨੇ ਹੋਮ ਥੀਏਟਰ ਪਏ ਆ, ਪੰਜਾਹ ਪਰਸੈਂਟ ਆਫ ਦਿੱਤਾ, ਪਲੱਸ ਜਿਹੜਾ ਆਪਾਂ ਆਫਰ ਆਪਣੀ ਕੰਟੀਨਿਊ ਹੈ ਦਸ ਹਜ਼ਾਰ ਤੋਂ ਉੱਪਰ ਵਾਲੀ, ਉਹ ਨਾਲ ਹੈਗੀ ਹੈਗੀ ਹੈ, ਪੰਜ ਹਜ਼ਾਰ ਦਾ ਸਪੀਕਰ ਨਾਲ ਉਹ ਫ੍ਰੀ ਚ ਵੀ ਲੈ ਕੇ ਜਾਏਗਾ।
ਹੂੰ। ਹੂੰ।
ਸਾਡੇ ਕੋਲੇ ਤੁਹਾਨੂੰ ਪਾਰਟੀ ਬਾਕਸਿਸ ਮਿਲਣਗੇ, ਹਰ ਤਰ੍ਹਾਂ ਦਾ ਬ੍ਰਾਂਡ ਇਹਦੇ ਚ ਵੀ ਅਵੇਲੇਬਲ ਹੈ।
ਟਰਾਲੀ ਹੈ ਬਿਲਕੁਲ, ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ।
ਟਰਾਲੀ ਸਪੀਕਰ ਹੈ ਜੀ, ਜਿੱਥੇ ਮਰਜ਼ੀ ਲੈ ਜਾਓ ਮੌਜ ਨਾਲ, ਤੁਸੀਂ ਆਪਦੀ ਕਾਰ 'ਚ ਰੱਖੋ, ਆਪਦੇ ਘਰੇ ਫੰਕਸ਼ਨ ਕਰਨਾ। ਇਹਦੇ ਨਾਲ ਦੋ ਮਾਈਕ ਵੀ ਅਵੇਲੇਬਲ ਹੁੰਦੇ ਆ।
ਹੂੰ। ਅੱਛਾ ਜੀ।
ਆ ਇੱਥੋਂ ਲੈ ਕੇ ਆ ਸਾਰੇ ਪਾਰਟੀ ਬਾਕਸਿਸ ਆ ਜੀ, ਆ ਜਿੰਨੇ ਆ ਪਏ ਆ।
ਜੀ, ਮਤਲਬ ਹੁਣ ਡੀਜੇ ਵਾਲਿਆਂ ਨੂੰ ਬੁਲਾਉਣ ਦੀ ਲੋੜ ਨਹੀਂ।
ਨਹੀਂ ਜੀ ਨਹੀਂ, ਆ ਛੋਟਾ ਡੀਜੇ ਆਪਾਂ ਉਹਨਾਂ ਦੇ ਘਰੇ ਹੀ ਲਵਾ ਦੇਣਾ। ਤੇ ਜਿਹੜਾ ਰੇਟ ਵੀ ਅਸੀਂ ਦਵਾਂਗੇ ਪੰਜਾਹ ਪਰਸੈਂਟ ਡਿਸਕਾਊਂਟ ਪੱਕਾ ਹੈ। ਜਿਹੜਾ ਬੰਦਾ ਚਿਮਨੀ ਲਊਗਾ ਉਹਨੂੰ ਤੁਸੀਂ ਦੇ ਦਿਓ ਜੀ ਉਹਨੂੰ ਇੱਕ ਬਟਰਫਲਾਈ ਕੰਪਨੀ ਦਾ ਚੁੱਲ੍ਹਾ ਫ੍ਰੀ। ਕੋਈ ਵੀ ਰੇਟ ਦੀ ਕਿਸੇ ਤਰ੍ਹਾਂ ਦੀ ਕੋਈ ਚਿਮਨੀ ਲੈ ਲਓ ਜੀ, ਸਭ ਤੁਹਾਡੇ ਤੇ ਛੱਡਿਆ।
ਹਾਂ, ਠੀਕ ਹੈ।
ਕੋਈ ਵੀ ਚਿਮਨੀ ਲਓਗੇ, ਇੱਕ ਬਟਰਫਲਾਈ ਦਾ ਚੁੱਲ੍ਹਾ ਨਾਲ ਫ੍ਰੀ।
ਸੱਚ ਬੋਲ ਰਹੇ ਹੋ ਤੁਸੀਂ?
ਬਿਲਕੁਲ ਮੈਡਮ, ਤੁਸੀਂ ਲੈ ਕੇ ਜਾਈਓ।
ਬਿਲਕੁਲ ਸੱਚ ਬੋਲ ਰਹੇ ਹੋ। ਦੇਖ ਲਓ, ਤੁਸੀਂ ਆਪਣੇ ਘਰ ਚਿਮਨੀ ਲਵਾਓ, ਨਾਲ ਦੀ ਨਾਲ ਚੁੱਲ੍ਹਾ ਆਪੇ ਹੀ ਫ੍ਰੀ ਮਿਲ ਜਾਣਾ ਫਿਰ। ਦੇਖ ਲਓ, ਇਹ ਆਫਰ ਛੱਬੀ ਤਰੀਕ ਤੱਕ ਵੈਲਿਡ ਹੈ। ਛੱਬੀ ਤਰੀਕ ਯਾਦ ਰੱਖਿਓ, ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਹੈ, ਬਾਬਾ ਦੀਪ ਸਿੰਘ ਜੀ ਨੇ ਆਫਰ ਲਵਾਤੀ ਹੈ ਵੀ ਦੇਖ ਲਓ ਹੁਣ।
ਇਸ ਹਫਤੇ ਆਪਾਂ ਇਹਦੇ ਵਿੱਚ ਸਾਰੇ ਦੇ ਸਾਰੇ ਬ੍ਰਾਂਡਡ ਸ਼ੂਜ਼, ਜਿਹਦੇ ਚ Nike, Adidas, Skechers, New Balance, Asics, ਸਿਰਫ ਤੇ ਸਿਰਫ ਪ੍ਰੀਮੀਅਮ ਸ਼ੂਜ਼।
ਜੀ।
ਤੇ ਜਿਹੜਾ ਰੇਟ ਮੈਂ ਦੇ ਰਿਹਾ ਪ੍ਰੀਮੀਅਮ ਸ਼ੂਜ਼ ਦਾ, ਮੈਨੂੰ ਨਹੀਂ ਲੱਗਦਾ ਬਾਜ਼ਾਰ 'ਚ ਹਜੇ ਤੱਕ ਕਿਸੇ ਨੇ ਦਿੱਤਾ ਹੋਣਾ।
ਅੱਛਾ,
ਪੈਂਹਠ ਪਰਸੈਂਟ ਆਫ ਔਨ ਪ੍ਰੀਮੀਅਮ ਸ਼ੂਜ਼, ਪਰ ਇਹਦੇ ਤੇ ਹੋਰ ਕੋਈ ਆਫਰ ਐਡ ਨਹੀਂ ਕਰਾਂਗੇ, ਇਹਦੇ 'ਚ ਹੀ ਸਾਰੇ ਵੱਟ ਕੱਢ ਦਿਆਂਗੇ।
ਤੁਸੀਂ ਪਹਿਲਾਂ ਹੀ ਪੈਂਹਠ ਪਰਸੈਂਟ ਦੇ ਦਿੱਤਾ।
ਪੈਂਹਠ ਪਰਸੈਂਟ ਆਫ ਉਹ ਬ੍ਰਾਂਡਾਂ ਤੇ ਜਿਨ੍ਹਾਂ ਤੇ ਬਾਜ਼ਾਰ ਦੇ ਵਿੱਚ ਕੋਈ ਡਿਸਕਾਊਂਟ ਨਹੀਂ ਹੁੰਦਾ।
ਜੀ।
ਹੁਣ ਲੋਕ ਆਪਣੇ ਬਾਹਰ ਬਹੁਤ ਜ਼ਿਆਦਾ ਜਾ ਰਹੇ ਹੈ, ਬੱਚੇ ਕਈਆਂ ਨੇ ਹੁਣ ਇਸ ਟਾਈਮ ਤੇ ਪੜ੍ਹਾਈ ਵਾਸਤੇ ਬਾਹਰ ਜਾ ਰਹੇ ਹੈ।
ਜੀ। ਹਾਂ,
ਇੱਕ ਟੈਚੀ ਲਓ, ਨਾਲ ਚਾਰ ਟੈਚੀ ਫ੍ਰੀ।
ਕੀ
ਇੱਕ ਟੈਚੀ ਦੇ ਨਾਲ ਚਾਰ, ਤੁਸੀਂ ਇੱਕ ਲੈ ਲਿਆ, ਲਓ ਜੀ ਲਓ, ਆ ਇੱਕ ਦੇ ਪੈਸੇ ਦੇਣੇ ਤੁਸੀਂ।
ਸੱਚ ਬੋਲ ਰਹੇ ਹੋ ਤੁਸੀਂ? ਅੱਛਾ, ਦੋ।
ਆ ਲਓ ਇੱਕ ਹੋਰ, ਆ ਲਓ ਇੱਕ ਹੋਰ, ਆ ਲਓ ਇੱਕ ਹੋਰ ਤੇ ਆ ਲਓ ਇੱਕ ਹੋਰ, ਹੋ ਗਏ ਤੁਹਾਡੇ ਪੰਜ ਪੂਰੇ।
ਅਰੇ ਵਾਹ, ਉਹ ਲੈ, ਇੱਕ ਦੇ ਨਾਲ, ਇੱਕ ਦੇ ਦਾਮ ਤੇ ਚਾਰ ਲੈ ਜਾਓ ਜੀ, ਲੈ ਜਾਓ। ਅਰੇ ਵਾਹ, ਚਾਰ ਫ੍ਰੀ।
ਇੱਕ ਦੇ ਨਾਲ ਚਾਰ ਫ੍ਰੀ, ਲਓ ਜੀ ਪੰਜ ਹੋ ਗਏ ਤੁਹਾਡੇ ਕੋਲੇ।
ਨਹੀਂ ਨਹੀਂ, ਮਤਲਬ ਇੱਕ ਦੇ ਪੈਸੇ ਦਿੱਤੇ, ਨਾਲ ਚਾਰ ਹੋਰ ਫ੍ਰੀ।
ਤੁਸੀਂ ਇੱਕ ਦੇ ਪੈਸੇ ਦੇਣੇ ਆ, ਆ ਨਾਲ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਦੇ ਕੇ ਖੁਸ਼ ਕਰੋ।
ਅਰੇ ਵਾਹ ਜੀ ਵਾਹ, ਇਹ ਤਾਂ ਸੋਨੇ ਤੇ ਸੁਹਾਗਾ ਹੀ ਹੋ ਗਿਆ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਗਿਫਟ ਦੇਣਾ ਹੈ, ਪੇਂਟਿੰਗਸ ਲਗਾਣੀ ਹੈ ਘਰ ਦੇ ਵਿੱਚ, ਘਰ ਨੂੰ ਸਜਾਉਣਾ ਹੈ, ਹਰ ਤਰ੍ਹਾਂ ਦੀ ਇੱਥੇ ਡੈਕੋਰੇਸ਼ਨ ਆਈਟਮਸ ਵੀ ਤੁਹਾਨੂੰ ਮਿਲਣਗੀਆਂ। ਸੋ ਸੋਫੇ ਲੈਣੇ ਹੈ, ਕਿਸੇ ਤਰ੍ਹਾਂ ਦੇ ਗੱਦੇ ਲੈਣੇ ਹੈ, ਕੁਝ ਵੀ ਲੈਣਾ ਹੈ, ਤੁਹਾਨੂੰ ਹਰ ਤਰ੍ਹਾਂ ਦੇ ਜਿਹੜੇ ਘਰ ਦੀਆਂ ਚੀਜ਼ਾਂ ਮਿਲਣਗੀਆਂ, ਉਹ ਵੀ ਘੱਟ ਤੋਂ ਘੱਟ ਦਾਮ ਤੇ, ਪੂਰੇ ਡਿਸਕਾਊਂਟ ਤੇ।
ਪੰਜਾਹ ਪਰਸੈਂਟ ਆਫ ਤਾਂ ਸਾਡੇ ਕੋਲੇ ਹੈ ਹੀ ਹੈ। ਇਸ ਤੋਂ ਬਾਅਦ ਆਪਾਂ ਇਹਦੇ ਤੇ ਦਸ ਹਜ਼ਾਰ ਵਾਲਾ ਇਹਦੇ ਤੇ ਲਾਗੂ ਕਰ ਦਿੰਨੇ ਆਫਰ।
ਜੀ।
ਦਸ ਹਜ਼ਾਰ ਰੁਪਏ ਵਾਲੀ ਕਰੋਕਰੀ ਤੇ ਪੰਜ ਹਜ਼ਾਰ ਰੁਪਏ ਦਾ ਸਪੀਕਰ ਫ੍ਰੀ।
ਅਰੇ ਵਾਹ।
ਘਰੇ ਵਰਤਣ ਵਾਸਤੇ, ਕਮਰਸ਼ੀਅਲ ਯੂਜ਼ ਵਾਸਤੇ ਹਰ ਤਰ੍ਹਾਂ ਦਾ ਟੂਲ ਵੀ ਮਿਲੂਗਾ।
ਹੂੰ
ਸੋ ਤੁਸੀਂ ਟੂਲ ਲੈਣਾ, ਮੇਰੇ ਤੋਂ ਸੰਪਰਕ ਕਰੋ। ਸੱਠ ਪਰਸੈਂਟ ਆਫ ਟੂਲ ਤੇ ਫਲੈਟ। ਬੋਸ਼ ਦਾ, ਸਟੈਨਲੇ ਦਾ, ਡਿਵਾਲਟ ਦਾ ਹਰ ਚੰਗਾ ਬ੍ਰਾਂਡ ਆਪਣੇ ਕੋਲੋਂ ਮਿਲ ਜੂਗਾ। ਆਹ ਕਾਰ ਵਾਸ਼ਰ ਵੀ ਮੈਂ ਦਰਸ਼ਕਾਂ ਨੂੰ ਦਿਖਾਉਣ ਵਾਸਤੇ ਬਾਹਰ ਕਢਾ ਕੇ ਰੱਖਿਆ।
ਹੂੰ
ਕਾਰ ਵਾਸ਼ਰ 'ਚ ਆਪਣੇ ਕੋਲੇ ਸਾਰੇ ਬ੍ਰਾਂਡ ਹੈ, ਤਿੰਨ ਹਜ਼ਾਰ ਪੈਂਤੀ ਸੌ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਤੱਕ ਸਾਰੇ ਕਾਰ ਵਾਸ਼ਰ ਆਪਣੇ ਕੋਲੇ ਮਿਲ ਜਾਣਗੇ।
ਹੂੰ
ਆਹ ਸੀਸੀਟੀਵੀ ਕੈਮਰੇ ਅੱਗੇ ਚੱਲਦੇ ਹੁੰਦੇ ਸੀ ਜੀ, ਹੁਣ ਉਹਦੇ ਤੋਂ ਵੀ ਉੱਪਰ ਦੀ ਚੀਜ਼ ਆ ਗਈ।
ਹੂੰ
ਆਹ ਤਿੰਨ ਸੌ ਸੱਠ ਕੈਮਰਾ ਆਹ ਤੁਸੀਂ ਆਪਣੇ ਘਰ ਲਗਾਓ, ਬੱਚਿਆਂ ਨੂੰ ਆਪਾਂ ਆਪਦੇ ਪਿੱਛੇ ਆਪਦੇ ਘਰ ਦੀ ਸੇਫਟੀ ਹੋ ਗਈ, ਦੇਖਣਾ ਹੈਗਾ ਹਰ ਟਾਈਮ।
ਹੂੰ
ਤੁਸੀਂ ਅਮਰੀਕਾ ਘੁੰਮੋ, ਕੈਨੇਡਾ ਘੁੰਮੋ, ਲੋਕਲ ਘੁੰਮੋ, ਤੁਸੀਂ ਆਪਦਾ ਘਰ ਹਮੇਸ਼ਾ ਆਪਦੇ ਮੋਬਾਈਲ 'ਚ ਦੇਖ ਪਾਓਗੇ।
ਅੱਛਾ ਜੀ।
ਕੋਈ ਮਹਿੰਗਾ ਨਹੀਂ ਹੈ ਜੀ। ਆਹ ਤਾਂ ਜਿਹਨੂੰ ਆਪਾਂ ਕਹਿੰਦੇ ਕਿ ਆਹ ਅਸੈਸਰੀ ਘਰ ਹੋਣੀ ਹੀ ਚਾਹੀਦੀ ਹੈ।
ਜੀ।
ਮਾਤਰ ਬਾਰਾਂ ਸੌ ਰੁਪਏ ਦਾ ਕੈਮਰਾ, ਤੁਹਾਡੇ ਘਰ ਦੀ ਫੁੱਲ ਸਿਕਿਉਰਿਟੀ ਹੋ ਗਈ ਇਹਦੇ ਨਾਲ।
ਠੀਕ ਹੈ।
ਸਾਡੇ ਕੋਲੇ ਤੁਹਾਨੂੰ ਸਮਾਰਟ ਵਾਚਿਸ ਵੀ ਮਿਲ ਜਾਣਗੀਆਂ, ਐਪਲ ਦੇ ਪ੍ਰੋਡਕਟ ਵੀ ਮਿਲ ਜਾਣਗੇ, ਬੌਸ ਦੇ ਪ੍ਰੋਡਕਟ ਵੀ ਮਿਲ ਜਾਣਗੇ, ਅਲੈਕਸਾ ਵੀ ਮਿਲ ਜੇਗੀ।
ਹੂੰ
ਗੋਦਰੇਜ ਦੇ ਡਿਜੀਟਲ ਲੌਕ, ਜਿਹੜੇ ਕਿ ਤੁਹਾਡੇ ਫਿੰਗਰਪ੍ਰਿੰਟ ਤੇ ਤੁਹਾਡਾ ਘਰ ਖੁੱਲੂਗਾ, ਬਟਨਾਂ ਤੇ ਉਹ ਤੁਸੀਂ ਯਾਦ ਰੱਖਣਾ, ਤਾਲਾ ਚਾਬੀ ਲਾਉਣ ਦੀ ਲੋੜ ਨਹੀਂ।
ਹੂੰ ਹੂੰ
ਡਿਜੀਟਲ ਲੌਕ ਉਹ ਵੀ ਸਾਡੇ ਕੋਲੇ ਹੁਣ ਅਵੇਲੇਬਲ ਹੈ। ਸਾਡੇ ਕੋਲੇ ਤੁਹਾਨੂੰ ਲੈਪਟਾਪ ਦੀ, ਟੈਬਲੇਟ ਦੀ ਹਰ ਤਰ੍ਹਾਂ ਦੀ ਰੇਂਜ ਮਿਲ ਜੇਗੀ।
ਹੂੰ
ਲੈਪਟਾਪ ਸਾਡੇ ਕੋਲੇ ਪੰਦਰਾਂ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ, ਐਂਡ ਲੈਪਟਾਪ ਤੇ ਨਹੀਂ ਹੁੰਦਾ। ਦੋ ਲੱਖ ਦਾ ਵੀ ਲੈਪਟਾਪ ਅਵੇਲੇਬਲ ਹੈ।
ਹੂੰ
ਹਾਂ, ਗੱਲ ਆ ਗਈ ਕਿ ਦੋ ਲੱਖ ਵਾਲਾ ਮਿਲੂਗਾ ਕਿੰਨੇ ਦਾ?
ਜੀ।
ਦੋ ਲੱਖ ਵਾਲਾ ਲੈਪਟਾਪ ਸਾਡੇ ਕੋਲੇ ਪਚੱਤਰ ਹਜ਼ਾਰ ਰੁਪਏ ਦਾ ਮਿਲੂਗਾ।
ਇੰਨਾ ਭਾਰੀ ਡਿਸਕਾਊਂਟ ਦੇ ਰਹੇ ਹੋ?
ਇੰਨਾ ਭਾਰੀ ਡਿਸਕਾਊਂਟ, Online ਰੇਟ ਚੈੱਕ ਕਰ ਲਓ।
ਹੂੰ
ਵੀਹ ਤੋਂ ਪੱਚੀ ਪਰਸੈਂਟ ਹੋਰ ਫਰਦਰ ਡਿਸਕਾਊਂਟ ਦੀ ਮੈਂ ਗਾਰੰਟੀ ਦਿੰਦਾ।
ਹੂੰ ਅਗਰ ਨਿਊ ਕਸਟਮਰਸ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਕਿੱਥੇ ਆ ਸਕਦੇ ਆ? ਐਡਰੈਸ ਸਮਝਾਓ।
ਆਪਣਾ ਐਡਰੈਸ ਗਿੱਲ ਰੋਡ ਤੇ ਲੁਧਿਆਣੇ, ਰਾਧਾ ਸਵਾਮੀਆਂ ਦੇ ਡੇਰੇ ਦੇ ਸਾਹਮਣੇ। ਤੁਸੀਂ ਜ਼ਰੂਰ ਆਓ, ਮੈਂ ਤੁਹਾਡੇ ਸਵਾਗਤ ਕਰਨ ਵਾਸਤੇ ਹਾਜ਼ਰ ਹਾਂ। ਸਤਿ ਸ੍ਰੀ ਅਕਾਲ।
ਆਪਣੇ ਘਰ ਨੂੰ ਸਜਾਉਣ ਲਈ, ਕਿਸੇ ਨੂੰ ਗਿਫਟ ਦੇਣ ਲਈ ਜਾਂ ਟੂਰ ਤੇ ਜਾਣ ਲਈ, ਕੈਂਪੇਨਿੰਗ ਲਈ, ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਤੁਸੀਂ ਰਾਇਲ ਮਾਲ ਦੇ ਵਿੱਚ ਆਓ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲੂਗੀ, ਜਿੱਥੇ ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੀ, ਆਪਾਂ ਕਹਿ ਸਕਦੇ ਹਾਂ ਸੂਈ ਤੋਂ ਲੈ ਕੇ ਵੱਡੀ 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 ਚੀਜ਼ਾਂ ਤੱਕ ਵੀ ਮਿਲੂਗੀਆਂ। ਹਰ ਚੀਜ਼ ਤੇ ਇੱਥੇ ਆਫਰ ਅਵੇਲੇਬਲ ਹੈ, ਪਰ ਆਫਰ ਸਿਰਫ ਛੱਬੀ ਤਰੀਕ ਤੱਕ ਆਫਰ ਵੈਲਿਡ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਹੈ ਤੇ ਜਿਹੜੇ ਰਾਇਲ ਮਾਲ ਵਾਲੇ ਓਨਰ ਨੇ, ਬਾਬਾ ਦੀਪ ਸਿੰਘ ਜੀ ਦੇ ਕਾਫੀ ਭਗਤ ਲੱਗਦੇ ਨੇ। ਸੋ ਇਸ ਕਰਕੇ ਤੁਸੀਂ ਵੀ ਜਲਦੀ ਤੋਂ ਜਲਦੀ ਆਓ। ਛੱਬੀ ਜਨਵਰੀ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੇ ਧਿਆਨ 'ਚ ਰੱਖਦੇ ਹੋਏ ਇਹ ਸਾਰੇ ਆਫਰ ਅਵੇਲੇਬਲ ਨੇ। ਤੁਸੀਂ ਜਲਦੀ ਪਹੁੰਚੋ ਰਾਇਲ ਮਾਲ ਤੇ।